ਕਿਸੇ ਵੀ ਗਾਇਕ ਦੀ ਗੱਲ ਲੈ ਲਈਏ ਕਿ ਕਿ ਕੰਪਨੀ ਬਾਅਦ ਚੋਂ ਦੇਵੇ ਵੱਖਰੀ ਗੱਲ ਆ, ਪਹਿਲਾਂ ਤਾਂ ਗਾਇਕ ਦਾ ਹੱਕ ਆ। ਤੁਸੀਂ ਅੱਜ ਤੱਕ ਕਿਸੇ ਗੀਤਕਾਰ ਦਾ ਹੱਕ ਮਾਰਿਆ ਜਾਂ ਨਹੀਂ?
ਸੋਸ਼ਲ ਮੀਡੀਆ ਤੇ ਬਹੁਤ ਵਾਇਰਲ ਗੀਤਕਾਰ ਆਪਣੇ ਆਪ ਨੂੰ ਵਾਇਰਲ ਕਰਨ ਦੀ ਖਾਤਰ ਜਾਂ ਇਲਜ਼ਾਮ ਲਾਉਂਦੇ ਆ। ਮੈਂ ਉਹ ਚੀਜ਼ ਦੇ ਬਿਲਕੁਲ ਹੱਕ ਨਹੀਂ ਹੈ। ਜਦੋਂ ਮੇਰੀ ਚੀਜ਼ ਹੈ, ਮੈਂ ਮੰਡੀ 'ਚ ਲੈ ਕੇ ਜਾਂਦਾ, ਮੇਰੀ ਕੀਮਤ ਦਸ ਰੁਪਈਏ, ਲੇਕਿਨ ਮੈਨੂੰ ਪੈਸਿਆਂ ਦੀ ਲੋੜ ਹੈ, ਮੈਂ ਤਿੰਨ ਰੁਪਈਏ ਦੇ ਕੇ ਆਉਣਾ ਹੈ। ਬਾਅਦ ਵਿੱਚ ਤੁਸੀਂ ਉਹਨੂੰ ਬਲੇਮ ਨਹੀਂ ਕਰ ਸਕਦੇ। ਸੋ ਸਾਡੇ ਗੀਤਕਾਰਾਂ 'ਚ ਬਹੁਤ ਤਗੜੀ ਘਾਟ ਸੀ ਤੇ ਅੱਜ ਵੀ ਹੈ ਕਿ ਜਦੋਂ ਗੀਤ ਰਿਕਾਰਡ ਨਹੀਂ ਹੁੰਦਾ, ਉਦੋਂ ਉਹ ਗਾਇਕ ਦੀਆਂ ਮਿੰਨਤਾਂ ਵੀ ਕਰਦੇ ਆ, ਸਾਰਾ ਕੁਝ ਕਰਦੇ ਆ। ਜਦੋਂ ਗੀਤ ਰਿਕਾਰਡ ਹੋ ਜਾਂਦਾ, ਵੈਲਿਊ ਬਣਦੀ ਆ, ਉਦੋਂ ਫਿਰ ਉਹਨੂੰ ਭੰਡਣ ਲੱਗ ਪੈਂਦੇ ਆ। ਇਹ ਚੀਜ਼ ਰੋਕਣੀ ਪੈਣੀ ਹੈ। ਤੇ ਗਾਇਕ ਇਕੱਠੇ ਰਹੇ ਆ, ਆਪਣਾ ਦਿਮਾਗ ਖਰਾਬ ਨਹੀਂ ਕੀਤਾ, ਉਹ ਅੱਜ ਵੀ ਚੱਲ ਰਹੇ ਆ ਤੇ ਅੱਜ ਵੀ ਚੱਲਣਗੇ। ਮੈਂ ਇਸ ਤੋਂ ਜ਼ਿਆਦਾ ਗੱਲ ਕੁਝ ਨਹੀਂ ਕਹਿ ਸਕਦਾ। ਮੈਂ ਨਹੀਂ ਕਹਿ ਸਕਦਾ ਕਿ ਮੈਂ ਬਹੁਤ ਕੁਝ ਦਿੱਤਾ। ਮੈਂ ਉਹੀਓ ਗੱਲ ਕਹਿਣ ਲਈ ਤਿਆਰ ਹਾਂ ਕਿ ਜੋ ਅਮਰ ਸਿੰਘ ਮਸਤਾਨਾ ਨੇ ਮੰਗਿਆ, ਉਹਨੂੰ ਮੈਂ ਦੇਤਾ। ਉਦੋਂ ਬਾਅਦ ਅਮਰ ਮਸਤਾਨਾ ਮੈਨੂੰ ਦੇਣਾ ਕੁਝ ਜਾਂ ਉਹਨੂੰ ਪੈਨਸ਼ਨ ਦੇਣੀ ਮੇਰੀ ਡਿਊਟੀ ਨਹੀਂ ਹੈ, ਠੀਕ ਹੈ ਨਾ?
ਜੇ ਉਹ ਲੱਖਾਂ ਰੁਪਏ ਇੱਥੇ ਲਾ ਸਕਦਾ ਤਾਂ ਫਿਰ ਉਹ ਗੀਤਕਾਰ ਕੋਲੇ, ਵੈਸੇ ਆਪਾਂ ਗੱਲ ਕਰਦੇ ਹਾਂ, ਬਹੁਤ ਵਾਰੀ ਅਸੀਂ ਇਹ ਜਦੋਂ ਸੁਣਦੇ ਆ ਵੀ ਜਦੋਂ ਗਾਇਕ ਨੇ ਲੱਖਾਂ ਉਹਨੂੰ ਵੰਡ ਤੇ, ਤਾਂ ਫਿਰ ਉਹ ਗੀਤਕਾਰ ਵਾਲੀ ਜੇਬ ਕਿਉਂ ਘੁੱਟ ਲੈਂਦੇ ਨੇ?
ਵੀਰੇ, ਘੁੱਟੀ ਨਹੀਂ ਹੈ, ਉਹ ਤੁਹਾਡੇ ਦਿਮਾਗ ਤੁਹਾਡੇ ਦਿਮਾਗ 'ਚ ਕਿਸੇ ਨੇ ਉਹ ਚੀਜ਼ ਭਰਤੀ ਹੈ ਜਿਹੜੀ ਤੁਸੀਂ ਬਾਰ-ਬਾਰ ਬੋਲਦੇ ਹੋ। ਮੈਂ ਤੁਹਾਨੂੰ ਪਹਿਲਾਂ ਕਿਹਾ, ਗੀਤ ਦੇਣ ਤੋਂ ਪਹਿਲਾਂ ਤੁਸੀਂ ਮੰਗੋ।
ਡੇਲੀ ਪੋਸਟ ਪੰਜਾਬੀ ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਦੀਪ ਸੰਦੀਪ। ਲਗਾਤਾਰ ਪੰਜਾਬੀ ਭਵਨ ਦੇ ਵਿੱਚ ਮੇਲਾ ਗੀਤਕਾਰਾਂ ਦਾ ਚੱਲ ਰਿਹਾ, ਉਸ ਤੋਂ ਬਣੇ ਹੋਏ ਆ। ਤਾਂ ਹੁਣ ਮੇਰੇ ਨਾਲ ਨਿਰਮਲ ਸਿੱਧੂ, ਬੱਬੂ ਬਰਾੜ ਬਾਈ ਜੋ ਗੀਤਕਾਰ ਨੇ, ਚੰਗੇ ਗਾਣੇ ਲਿਖਦੇ ਨੇ। ਨਿਰਮਲ ਸਿੱਧੂ ਸਾਹਿਬ ਜੋ ਪੰਜਾਬੀ ਸੰਗੀਤ ਦੇ ਵਿੱਚ ਵਡਮੁੱਲਾ ਇਹਨਾਂ ਨੇ ਯੋਗਦਾਨ ਪਾਇਆ, ਚੰਗੀ ਗਾਇਕੀ ਲੈ ਕੇ ਆਏ ਨੇ। ਸਵਾਗਤ ਕਰਦੇ ਬਾਈ, ਸਤਿ ਸ਼੍ਰੀ ਅਕਾਲ ਜੀ।
Thank you ਜੀ, ਬਹੁਤ ਮਿਹਰਬਾਨੀ, ਸ਼ੁਕਰੀਆ।
ਕਿਵੇਂ ਲੱਗਦਾ ਅੱਜ ਮੇਲਾ ਗੀਤਕਾਰਾਂ ਦੇ ਵਿੱਚ ਸ਼ਾਮਲ ਹੋ ਕੇ? ਤੁਹਾਡੇ ਨਾਲ ਗੀਤਕਾਰਾਂ ਦਾ ਵਾਹ ਵਾਸਤਾ ਕਿਵੇਂ ਰਿਹਾ? ਤੁਸੀਂ ਕਿਸੇ ਗੀਤਕਾਰ ਦੀ ਲੋੜਵੰਦ ਦੀ ਮਦਦ ਕੀਤੀ ਆ? ਮਿਰਜ਼ਾ ਸੰਘਵਾਲੀਆ ਸਾਹਿਬ ਦਾ ਗੀਤ ਤੁਸੀਂ ਵੀ ਗਾਇਆ।
ਬਿਲਕੁਲ ਜੀ, ਜਿੱਥੇ ਮੈਂ ਇੱਕ ਗੀਤਕਾਰ ਹਾਂ, ਸੰਗੀਤਕਾਰ ਹਾਂ, ਗਾਇਕ ਹਾਂ, ਇੱਕ ਲੇਬਲ ਦਾ ਮਾਲਕ ਵੀ ਹਾਂ, ਸੋ ਸਾਰੀ ਕੈਟਾਗਰੀ ਦੇ ਨਾਲ ਵਾਹ ਪੈਂਦਾ ਰਹਿੰਦਾ। ਤੇ ਮੇਰੀ ਕੋਸ਼ਿਸ਼ ਵੀ ਹੁੰਦੀ ਹੈ ਕਿ ਨਵੇਂ ਬੰਦਿਆਂ ਨੂੰ ਉਤਸ਼ਾਹਿਤ ਕੀਤਾ ਜਾਵੇ ਔਰ ਬੜੇ ਸਿੰਗਰਾਂ ਨੂੰ, ਬੜੇ ਰਾਈਟਰਾਂ ਨੂੰ, ਬੜੇ ਵੀਡੀਓ ਡਾਇਰੈਕਟਰ ਨੂੰ, ਬੜੇ ਚੈਨਲ ਵਾਲਿਆਂ ਨੂੰ ਪ੍ਰਮੋਟ ਵੀ ਕੀਤਾ। ਇਹ ਮੇਰਾ ਸ਼ੌਕ ਹੈ। ਬਾਕੀ ਅੱਜ ਦੇ ਮੇਲੇ ਦੀ ਜਿੱਥੋਂ ਤੱਕ ਗੱਲ ਹੈ, ਇਹ ਮੇਲਾ ਗੀਤਕਾਰਾਂ ਦਾ ਸਪੈਸ਼ਲ ਇਸ ਵਾਸਤੇ ਹੈ ਕਿ ਬਾਕੀ ਸਾਰੇ ਮੇਲੇ ਹੁੰਦੇ ਰਹਿੰਦੇ ਆ। ਅਸਲ ਦੇ ਵਿੱਚ ਮੈਂ ਇਹਨੂੰ ਮੇਲਾ ਨਹੀਂ ਕਹਿ ਸਕਦਾ, ਇਹ ਗੀਤਕਾਰਾਂ ਦੀ ਇੱਕ ਬੈਠਕ ਹੈ। ਕੋਸ਼ਿਸ਼ ਇਹ ਕੀਤੀ ਜਾ ਰਹੀ ਹੈ ਕਿ ਗੀਤਕਾਰ ਨੂੰ ਅੱਜ ਤੋਂ ਪਹਿਲਾਂ ਸਿਰਫ ਕੰਪਨੀ ਰਾਇਲਟੀ ਦਿੰਦੀ ਸੀਗੀ ਔਰ ਕੰਪਨੀਆਂ ਬੰਦ ਹੋ ਗਈਆਂ। ਹੁਣ ਅੱਜ ਗੀਤਕਾਰ ਨੂੰ ਜਿਹੜੀ ਰਾਇਲਟੀ ਹੈ ਉਹ ਬਹੁਤ ਜ਼ਿਆਦਾ ਮਿਲ ਸਕਦੀ ਹੈ, ਬਹੁਤ ਮਿਲਦੀ ਹੈ, ਕਿਉਂਕਿ ਜਿੰਨੇ ਵੀ ਆਨਲਾਈਨ ਪਲੇਟਫਾਰਮ ਨੇ, ਸਾਵਨ ਗਾਣਾ, Deezer, Spotify, Amazon, YouTube, Instagram, ਰੀਲਾਂ, ਹਰ ਚੀਜ਼ ਤੋਂ ਮਤਲਬ ਰਾਇਲਟੀ ਮਿਲਦੀ ਹੈ। ਸੋ ਗੀਤਕਾਰ ਨੂੰ ਬਹੁਤ ਰਾਇਲਟੀ ਮਿਲਦੀ ਹੈ, ਪਰ ਗੀਤਕਾਰ ਆਪਣੇ ਆਪ ਨੂੰ ਉਹਦੇ 'ਚ ਸਬਮਿਟ ਨਹੀਂ ਕਰ ਪਾਇਆ, ਉਹਦਾ ਮੈਂਬਰ ਨਹੀਂ ਬਣ ਸਕਿਆ। ਜਿੰਨੀ ਦੇਰ ਅਸੀਂ ਅਕਾਊਂਟ ਨਹੀਂ ਖੁਲਾਉਂਦੇ, ਸਾਡੇ ਅਕਾਊਂਟ 'ਚ ਪੈਸੇ ਨਹੀਂ ਆ ਸਕਦੇ। ਸੋ ਅੱਜ ਕੋਸ਼ਿਸ਼ ਇਹ ਕੀਤੀ ਗਈ ਆ ਵੀ ਸਾਰੇ ਗੀਤਕਾਰ ਇਕੱਠੇ ਹੋ ਜਾਣ ਤੇ ਆਪਣਾ ਆਪਣਾ ਅਕਾਊਂਟ ਖੁਲਾ ਲੈਣ। ਜਦੋਂ ਅਕਾਊਂਟ ਖੁਲਾ ਲੈਣਗੇ, ਜਦੋਂ ਤੋਂ ਉਹਨਾਂ ਦੇ ਗੀਤ ਜਿਹੜੇ ਸਬਮਿਟ ਕੀਤੇ ਵੇ, ਮੰਨ ਲਓ ਜਿੱਦਾਂ ਮੈਂ ਗਾਣਾ ਗਾਇਆ, ਉਹ ਮੈਂ ਗਾਣਾ ਗਾਇਆ ਤੇ ਜਦੋਂ ਮੈਂ ਆਪਦਾ ਸਿੰਗਰ ਦੇ ਤੌਰ ਤੇ ਜਾਂ ਮਿਊਜ਼ਿਕ ਡਾਇਰੈਕਟਰ ਦੇ ਤੌਰ ਤੇ ਸਬਮਿਟ ਕਰੂੰਗਾ ਤਾਂ ਉਹਨਾਂ ਨੇ ਮੈਨੂੰ ਪੁੱਛਣਾ ਵੀ ਗੀਤਕਾਰ ਕੌਣ ਹੈ। ਸੋ ਮੈਂ ਗੀਤਕਾਰ ਦਾ ਨਾਮ ਮੈਨੂੰ ਲਿਖਣਾ ਪੈਣਾ ਹੈ। ਗੀਤਕਾਰ ਦਾ ਨਾਮ ਐਕਚੁਅਲੀ ਉਹਦੇ 'ਚ ਐਡ ਹੈ, ਪਰ ਗੀਤਕਾਰ ਦਾ ਅਕਾਊਂਟ ਨਹੀਂ ਬਣਿਆ। ਸੋ ਅੱਜ ਅਕਾਊਂਟ ਬਣ ਰਿਹਾ ਹੈ, ਉਹਨਾਂ ਨੂੰ ਦੱਸਿਆ ਜਾ ਰਿਹਾ ਕਿ ਆਪਣੇ ਅਕਾਊਂਟ ਬਣਾਓ, ਤੁਹਾਡੇ ਚਾਹੇ ਵੀਹ ਸਾਲ ਪੁਰਾਣੇ ਗੀਤ ਹੈ, ਚਾਹੇ ਪੰਜਾਹ ਸਾਲ ਪੁਰਾਣੇ ਗੀਤ ਹੈ, ਉਹਨਾਂ ਸਾਰਿਆਂ ਦੀ ਰੋਇਲਟੀ ਮਿਲੂਗੀ ਔਰ ਅੱਛੀ ਰੋਇਲਟੀ ਮਿਲੂਗੀ। ਇਹ ਅੱਛੀ ਸ਼ੁਰੂਆਤ ਹੈ, ਵਧੀਆ ਸ਼ੁਰੂਆਤ ਹੈ, ਜੇ ਬਰਕਰਾਰ ਰਹੀ ਤੇ ਲੋਕਾਂ ਨੂੰ ਬਹੁਤ ਜ਼ਿਆਦਾ ਫਾਇਦਾ ਹੋਊਗਾ, ਰਾਈਟਰਸ ਨੂੰ।
ਅੱਛਾ, ਤੁਸੀਂ ਤੁਸੀਂ ਤੁਹਾਡਾ ਕਿਵੇਂ ਜਿਹਾ ਵਤੀਰਾ ਰਿਹਾ ਗੀਤਕਾਰਾਂ ਦੇ ਨਾਲ? ਕਿਉਂਕਿ ਮਿਰਜ਼ਾ ਸੰਗੋਵਾਲੀਆ ਸਾਹਿਬ ਦਾ ਗੀਤ ਤੁਸੀਂ ਵੀ ਗਾਉਂਦੇ ਹੋ, ਤੁਸੀਂ ਆਪਣੇ ਨਾਲ ਹੋਰ ਵੀ ਜਿਹੜੇ ਗੀਤਕਾਰ ਲੈ ਕੇ ਚੱਲਦੇ ਹੋ, ਉਹਨਾਂ ਨੂੰ ਤੁਸੀਂ ਬਣਦਾ ਮਾਣ ਤਾਣ ਦਿੱਤਾ? ਕਿਉਂਕਿ ਪਹਿਲਾ ਹੱਕ ਤਾਂ ਗਾਇਕ ਦਾ ਬਣਦਾ ਨਾ, ਕਿਸੇ ਵੀ ਗਾਇਕ ਦੀ ਗੱਲ ਲੈ ਲਈਏ ਕਿ ਕੰਪਨੀ ਬਾਅਦ ਚੋਂ ਦੇਵੇ ਵੱਖਰੀ ਗੱਲ ਆ, ਪਹਿਲਾਂ ਤਾਂ ਗਾਇਕ ਦਾ ਹੱਕ ਆ। ਤੁਸੀਂ ਅੱਜ ਤੱਕ ਕਿਸੇ ਗੀਤਕਾਰ ਦਾ ਹੱਕ ਮਾਰਿਆ ਜਾਂ ਨਹੀਂ?
ਨਹੀਂ, ਦੇਖੋ ਜੀ, ਮੈਂ ਤਾਂ ਐਸੇ ਐਸੇ ਮਤਲਬ ਗੀਤਕਾਰਾਂ ਦੇ ਗੀਤ ਰਿਕਾਰਡ ਕਰਾਏ, ਜਿੱਥੋਂ ਤੱਕ ਮਿਰਜ਼ਾ ਸੰਗੋਵਾਲ ਦਾ ਤੁਸੀਂ ਜ਼ਿਕਰ ਕੀਤਾ ਤੇ ਸ਼ਾਇਦ YouTube ਦੇ ਉੱਤੇ ਵੀਡੀਓ ਵੀ ਪਿਆ। ਇਸ ਬਠਿੰਡੇ ਦੇ ਵਿੱਚ ਇੱਕ ਪ੍ਰੋਗਰਾਮ ਕਰਕੇ ਉੱਥੇ ਮਿਰਜ਼ਾ ਸੰਗੋਵਾਲੀਆ ਸਾਹਿਬ ਜਦ ਕਿ ਬਿਮਾਰ ਬਹੁਤ ਜ਼ਿਆਦਾ ਸੀ, ਉਹਨਾਂ ਨੂੰ ਚੇਅਰ ਦੇ ਉੱਤੇ ਲਿਆ ਕੇ ਬਿਠਾ ਕੇ ਬਹੁਤ ਸਾਰੇ ਬਠਿੰਡੇ, ਫਰੀਦਕੋਟ ਉਸ ਏਰੀਏ ਦੇ ਆਰਟਿਸਟ ਅਸੀਂ ਉਹਨਾਂ ਨੂੰ ਉੱਥੇ ਜਿੰਨਾ ਕੁ ਮਾਣ ਸਨਮਾਨ ਹੋ ਸਕਦਾ ਉਹਨਾਂ ਮਾਣ ਸਨਮਾਨ ਦੇਖਿਆ। ਲੇਕਿਨ ਮੈਂ ਗੱਲ ਕਹਿਣੀ ਚਾਹੂੰਗਾ ਕਿ ਕੋਈ ਬੰਦਾ ਇੱਕ ਇੱਕ ਬਾਪ ਜਿਹੜਾ ਆਪਦੇ ਬੱਚਿਆਂ ਨੂੰ ਉਦੋਂ ਤੱਕ ਹੀ ਪਰਵਰਿਸ਼ ਕਰਦਾ ਜਦੋਂ ਤੱਕ ਉਹ ਵਿਆਹੇ ਵਰੇ ਨਹੀਂ ਜਾਂਦੇ, ਉਦੋਂ ਬਾਅਦ ਬਾਪ ਦੀ ਜ਼ਿੰਮੇਵਾਰੀ ਨਹੀਂ ਹੈ। ਉਸੇ ਤਰ੍ਹਾਂ ਨਾਲ ਗੀਤਕਾਰ ਤੇ ਗਾਇਕ ਦਾ ਜਿਹੜਾ ਰਿਸ਼ਤਾ ਹੁੰਦਾ ਇਹ ਉਦੋਂ ਤੱਕ ਹੁੰਦਾ ਜਦੋਂ ਉਹ ਗੀਤ ਉਹਨੂੰ ਦਿੱਤਾ, ਦੇਣ ਵੇਲੇ ਸਾਨੂੰ ਪੈਸੇ ਮੰਗਣੇ ਚਾਹੀਦੇ ਆ। ਅੱਜ ਦੀ ਡੇਟ ਦੇ ਵਿੱਚ ਸੋਸ਼ਲ ਮੀਡੀਆ ਤੇ ਬਹੁਤ ਵਾਇਰਲ ਗੀਤਕਾਰ ਆਪਣੇ ਆਪ ਨੂੰ ਵਾਇਰਲ ਕਰਨ ਦੀ ਖਾਤਰ ਜਾਂ ਇਲਜ਼ਾਮ ਲਾਉਂਦੇ ਆ। ਮੈਂ ਉਹ ਚੀਜ਼ ਦੇ ਬਿਲਕੁਲ ਹੱਕ ਨਹੀਂ ਹੈ। ਜਦੋਂ ਮੇਰੀ ਚੀਜ਼ ਹੈ, ਮੈਂ ਮੰਡੀ 'ਚ ਲੈ ਕੇ ਜਾਂਦਾ, ਮੇਰੀ ਕੀਮਤ ਦਸ ਰੁਪਈਏ, ਲੇਕਿਨ ਮੈਨੂੰ ਪੈਸਿਆਂ ਦੀ ਲੋੜ ਆ, ਮੈਂ ਤਿੰਨ ਰੁਪਈਏ ਦੇ ਕੇ ਆਉਣਾ ਹੈ। ਬਾਅਦ ਵਿੱਚ ਤੁਸੀਂ ਉਹਨੂੰ ਬਲੇਮ ਨਹੀਂ ਕਰ ਸਕਦੇ। ਸੋ ਸਾਡੇ ਗੀਤਕਾਰਾਂ 'ਚ ਬਹੁਤ ਤਗੜੀ ਘਾਟ ਸੀ ਤੇ ਅੱਜ ਵੀ ਹੈ ਕਿ ਜਦੋਂ ਗੀਤ ਰਿਕਾਰਡ ਨਹੀਂ ਹੁੰਦਾ ਉਦੋਂ ਉਹ ਗਾਇਕ ਦੀਆਂ ਮਿੰਨਤਾਂ ਵੀ ਕਰਦੇ ਆ, ਸਾਰਾ ਕੁਝ ਕਰਦੇ ਆ। ਜਦੋਂ ਗੀਤ ਰਿਕਾਰਡ ਹੋ ਜਾਂਦਾ, ਵੈਲਿਊ ਬਣਦੀ ਆ, ਉਦੋਂ ਫਿਰ ਉਹਨੂੰ ਭੰਡਣ ਲੱਗ ਪੈਂਦੇ ਆ। ਇਹ ਚੀਜ਼ ਰੋਕਣੀ ਪੈਣੀ ਹੈ। ਜਦੋਂ ਤੁਹਾਡੀ ਚੀਜ਼ ਦਾ ਮੁੱਲ ਤੁਹਾਨੂੰ ਪਤਾ ਇਹ ਹੈ, ਤੁਸੀਂ ਉਦੋਂ ਮੁੱਲ ਲਾਓ, ਉਸ ਤੋਂ ਬਾਅਦ ਹੈਲਪ ਕਰਨ ਤਾਂ ਹੀ ਕੋਈ ਬੰਦਾ ਕਰਦਾ ਜੇ ਉਹਦੇ ਨਾਲ ਰਿਲੇਸ਼ਨ ਅੱਛੇ ਹੈ। ਜ਼ਿਆਦਾਤਰ ਇਹ ਹੁੰਦਾ ਹੈ ਕਿ ਗੀਤਕਾਰ ਤੇ ਗਾਇਕ ਦੇ ਰਿਲੇਸ਼ਨ ਇੱਕ ਦੋ ਗਾਣਿਆਂ ਬਾਅਦ ਵਿਗੜ ਜਾਂਦੇ ਆ। ਜਦੋਂ
ਉਹ 'ਚ ਕਿਉਂ ਗਾਇਕ ਜ਼ਿਆਦਾ ਹਵਾ 'ਚ ਹੋ ਜਾਂਦਾ ਕਿ ਗੀਤਕਾਰ?
ਦੋਨੋਂ ਹੀ ਦੋਨੋਂ ਹੀ ਹੁੰਦੇ ਆ। ਦੇਖੋ, ਜੇ ਗੀਤਕਾਰ ਪਹਿਲਾਂ ਜਿਸ ਲੈਵਲ ਤੇ ਗਿਆ ਸੀ, ਜੇ ਉਸ ਲੈਵਲ 'ਚ ਹੀ ਰਹੂਗਾ। ਬੜੇ ਐਸੇ ਗੀਤਕਾਰ ਹੈ, ਕੁਲਦੀਪ ਮਾਣਕ ਤੇ ਦੇਵ ਤਰੀਕਿਆਂ ਵਾਲੇ ਦੀ ਆਪਾਂ ਗੱਲ ਕਰ ਸਕਦੇ ਹਾਂ, ਉਹ ਐਂਡ ਤੱਕ ਇਕੱਠੇ ਰਹੇ ਆ। ਸ਼ਮਸ਼ੇਰ ਸੰਧੂ ਤੇ ਬਿੰਦਰਖੀਆ ਐਂਡ ਤੱਕ ਇਕੱਠੇ ਰਹੇ ਆ। ਜਦੋਂ ਦੋਨਾਂ ਦੀ ਹਵਾ ਜਾਂ ਦੋਨਾਂ ਨੂੰ ਆਪਣੀ ਵੈਲਿਊ ਦਾ ਪਤਾ ਕਿ ਮੇਰੀ ਵੈਲਿਊ ਕੀ ਹੈ, ਇਹਦੀ ਵੈਲਿਊ ਕੀ ਹੈ, ਉਨੀ ਦੇਰ ਕੰਮ ਠੀਕ ਰਹੂਗਾ। ਜਦੋਂ ਕੋਈ ਵੀ ਬੰਦਾ ਕਹੂਗਾ ਨਹੀਂ ਮੇਰੀ ਤੇਰੇ ਨਾਲੋਂ ਜ਼ਿਆਦਾ ਵੈਲਿਊ, ਅਸਲ 'ਚ ਹੋਣੀ ਨਹੀਂ ਉਹਦੀ, ਉਦੋਂ ਉਹਨੇ ਮਾਰ ਖਾਣੀ ਹੈ। ਜਿਹੜੇ ਗੀਤਕਾਰ ਤੇ ਗਾਇਕ ਇਕੱਠੇ ਰਹੇ ਆ, ਆਪਣਾ ਦਿਮਾਗ ਖਰਾਬ ਨਹੀਂ ਕੀਤਾ, ਉਹ ਅੱਜ ਵੀ ਚੱਲ ਰਹੇ ਆ ਤੇ ਅੱਜ ਵੀ ਚੱਲਣਗੇ। ਲੇਕਿਨ ਜਦੋਂ ਕਿਸੇ ਬੰਦੇ ਦਾ ਦਿਮਾਗ ਖਰਾਬ ਹੁੰਦਾ, ਨੈਚੁਰਲ ਚਾਹੇ ਪਿਓ ਪੁੱਤ ਦਾ ਹੋ ਜੇ, ਉਹ ਵੀ ਫਿਰ ਵੱਖਰੀ ਕੰਧ ਪੈ ਜਾਂਦੀ ਘਰ ਦੇ ਵਿੱਚ, ਚਾਹੇ ਦੋ ਮਰਲੇ ਦਾ ਘਰ ਹੋਵੇ। ਸੋ ਮੈਂ ਸਮਝਦਾ ਕਿ ਅਧਿਕਾਰ ਗੀਤਕਾਰ ਨੂੰ ਪੂਰਾ ਹੁੰਦਾ ਕਿ ਆਪਣੀ ਚੀਜ਼ ਜਦੋਂ ਵੇਚਣੀ ਹੈ, ਜਦੋਂ ਦੇਣੀ ਹੈ, ਡਿਮਾਂਡ ਕਰੋ ਤੁਸੀਂ। ਜੇ ਗਾਇਕ ਦਿੰਦਾ ਤਾਂ ਤੁਸੀਂ ਦਿਓ, ਨਹੀਂ ਤਾਂ ਨਾ ਦਿਓ। ਜਦੋਂ ਦੇ ਦਿੱਤਾ ਉਸ ਤੋਂ ਬਾਅਦ ਫਿਰ ਉਹਦੇ ਤੇ ਬਲੇਮ ਕਰਨਾ ਮੈਨੂੰ ਨਹੀਂ ਲੱਗਦਾ ਕਿ ਉਹ ਜਾਇਜ਼ ਗੱਲ ਹੈ। ਉਹ ਸਿਰਫ ਇੱਕ ਸੁਰਖੀਆਂ ਚ ਆਉਣ ਵਾਲੀ ਗੱਲ ਹੈ ਜੋ ਮੈਂ ਅੱਜ ਦੇਖਦਾ ਸੋਸ਼ਲ ਮੀਡੀਆ ਦੇ ਕਰਕੇ ਇਹ ਚੀਜ਼ ਜ਼ਿਆਦਾ ਚੱਲਦੀ ਹੈ।
ਤੁਹਾਡੇ ਤੇ ਵੀ ਕਈ ਵਾਰੀ ਅਮਰ ਸਿੰਘ ਮਸਤਾਨਾ ਦੇ ਤੁਸੀਂ ਸ਼ਾਇਦ ਗੀਤ ਗਾਏ ਨੇ, ਉਹਨਾਂ ਦਾ ਬੇਟਾ ਮੈਂ ਪਿੱਛੇ ਦਿਨੀ ਉਹਨਾਂ ਦੀ ਵੀਡੀਓ ਦੇਖੀ, ਉਹ ਸਿਕਿਉਰਿਟੀ ਗਾਰਡ ਦੀ ਜੌਬ ਕਰਦਾ, ਕਦੇ ਉਸ ਪਰਿਵਾਰ ਦੇ ਕੋਲੇ ਵੀ ਨਿਰਮਲ ਗੇੜਾ ਮਾਰ ਲੈਂਦਾ?
<laughs> ਮੈਨੂੰ ਦੋ ਤਿੰਨ ਮਿੱਤਰਾਂ ਨੇ ਗੱਲ ਕਹੀ ਸੀਗੀ ਤੇ ਮੈਂ ਉਹ ਵੈਸੇ ਵੀਡੀਓ ਮੈਨੂੰ ਮਿਲਿਆ ਨਹੀਂਗਾ, ਜੇ ਹੋਇਆ ਤਾਂ ਮੈਨੂੰ ਦਿਆ ਜੋ ਤੁਸੀਂ। ਮੈਂ ਕੋਈ ਜ਼ਿਆਦਾ ਕਿਸੇ ਤੇ ਅਹਿਸਾਨਮੰਦ ਨਹੀਂ ਹੋਣਾ ਚਾਹੁੰਦਾ, ਪਰ ਮੈਂ ਇਹਦਾ ਜਵਾਬ ਇਹ ਦੇਵਾਂਗਾ ਕਿ ਗੁਰਮੀਤ ਸਾਜਨ ਬਹੁਤ ਵੱਡਾ ਫਿਲਮੀ ਐਕਟਰ ਹੈ। ਤੁਸੀਂ ਗੁਰਮੀਤ ਸਾਜਨ ਨੂੰ ਇਹ ਪੁੱਛੋ, ਨੰਬਰ ਮੇਥੋਂ ਤੁਸੀਂ ਲੈ ਲਓ, ਤਾਂ ਕਿ ਮੈਂ ਨਹੀਂ ਕਹਿਣਾ ਚਾਹੁੰਦਾ। ਗੁਰਮੀਤ ਸਾਜਨ ਨੂੰ ਪੁੱਛਿਓ ਕਿ ਜਦੋਂ ਅਮਰ ਸਿੰਘ ਮਸਤਾਨਾ ਜੀ ਦੀ ਡੈਥ ਹੋਈ ਹੈ, ਉਦੋਂ ਨਿਰਮਲ ਸਿੱਧੂ ਕਿੱਥੇ ਸੀਗਾ ਤੇ ਨਿਰਮਲ ਸਿੱਧੂ ਨੇ ਤੈਨੂੰ ਕੀ ਭੇਜਿਆ ਸੀ। ਮੈਂ ਇਸ ਤੋਂ ਜ਼ਿਆਦਾ ਗੱਲ ਕੁਝ ਨਹੀਂ ਕਹਿ ਸਕਦਾ। ਮੈਂ ਨਹੀਂ ਕਹਿ ਸਕਦਾ ਕਿ ਮੈਂ ਬਹੁਤ ਕੁਝ ਦਿੱਤਾ। ਮੈਂ ਉਹੀਓ ਗੱਲ ਕਹਿਣ ਲਈ ਤਿਆਰ ਹਾਂ ਕਿ ਜੋ ਅਮਰ ਸਿੰਘ ਮਸਤਾਨਾ ਨੇ ਮੰਗਿਆ ਉਹਨੂੰ ਮੈਂ ਦੇਤਾ। ਉਦੋਂ ਬਾਅਦ ਅਮਰ ਮਸਤਾਨਾ ਮੈਨੂੰ ਦੇਣਾ ਕੁਝ ਜਾਂ ਉਹਨੂੰ ਪੈਨਸ਼ਨ ਦੇਣੀ ਮੇਰੀ ਡਿਊਟੀ ਨਹੀਂ ਹੈ, ਠੀਕ ਹੈ ਨਾ। ਉਸ ਤੋਂ ਬਾਅਦ ਜੇ ਉਹਦੇ ਤੇ ਦੁੱਖ ਆਇਆ, ਮੈਂ ਉਹਦੇ ਘਰੇ ਵੀ ਗਿਆ। ਮੈਂ ਉਹਦਾ ਜਿਸ ਦਿਨ ਡੈਥ ਹੁੰਦੀ ਹੈ, ਡੈਥ ਹੋਣ ਤੋਂ ਬਾਅਦ ਮੈਂ ਜੋ ਹੈਲਪ ਕਰ ਸਕਦਾ ਸੀਗਾ ਮੈਂ ਵਾਇਆ ਗੁਰਮੀਤ ਸਾਜਨ ਕੀਤੀ ਹੈ, ਔਰ ਮੈਂ ਆਪਦੀ ਵਿੱਤ ਤੋਂ ਜ਼ਿਆਦਾ ਹੀ ਕੀਤੀ ਹੈ। ਲੇਕਿਨ ਅੱਜ ਕਿਸੇ ਬੰਦੇ ਕੋਲੇ ਇਸ਼ੂ ਨਹੀਂ ਹੈ ਤੇ ਉਹ ਬੰਦਾ ਇਹ ਗੱਲ ਕਹਿ ਲਵੇ, ਕਿਉਂਕਿ ਮੈਂ ਉਹ ਪਹਿਲਾਂ ਗੱਲ ਕਹਿ ਕੇ ਹਟਿਆ ਕਿ ਕੋਈ ਵੀ ਗਾਇਕ ਤਾਂ ਹੀ ਤੁਹਾਡੇ ਨਾਲ ਜੁੜਿਆ ਰਹਿ ਸਕਦਾ ਜੇ ਤੁਹਾਡੇ ਰਿਲੇਸ਼ਨ ਅੱਛੇ ਹੈ। ਜੇ ਤੁਸੀਂ ਵੀਹ ਸਾਲ ਬਾਅਦ ਫੋਨ ਕਰਕੇ ਬੰਦੇ ਨੂੰ ਜੁੜੋਗੇ, ਠੀਕ ਹੈ ਨਾ, ਵੀਹ ਸਾਲ ਤੁਸੀਂ ਉਹ ਗੱਲਬਾਤ ਹੀ ਨਹੀਂ ਕਰੋਗੇ, ਤਾਂ ਮੈਨੂੰ ਨਹੀਂ ਲੱਗਦਾ ਕੋਈ ਵੀ ਗਾਇਕ ਜਾਂ ਕੋਈ ਵੀ ਗੀਤਕਾਰ ਜਾਂ ਕੋਈ ਵੀ ਸੰਗੀਤਕਾਰ ਜਾਂ ਕੋਈ ਵੀ ਬੰਦਾ ਜਿਹੜਾ ਉਹ ਤੁਹਾਡੇ ਨਾਲ ਜੁੜ ਨਹੀਂ ਸਕਦਾ।
ਹੁਣ ਕਿਵੇਂ ਕਰਦੇ ਹੋ? ਹੁਣ ਜਦੋਂ ਕੋਈ ਗੀਤ ਲੈ ਕੇ ਆਇਆ, ਬੱਬੂ ਬਰਾੜ ਬਾਈ ਤੁਹਾਡੇ ਕੋਲੇ ਗੀਤ ਲੈ ਕੇ ਆਇਆ, ਹੁਣ ਕਿੱਦਾਂ ਦਾ ਕੋਈ ਐਗਰੀਮੈਂਟ ਕਰਦੇ ਹੋ ਵੀ ਭਰਾਵਾ ਹੁਣ ਲਿਖ ਪੜ੍ਹ ਲਾ, ਕੱਲ੍ਹ ਨੂੰ ਨਾ ਕਿਤੇ ਰੌਲਾ ਪਾਉਂਦਾ ਫਿਰ?
ਬਿਲਕੁਲ, ਮੈਂ ਐਗਰੀਮੈਂਟ ਕਰਦਾ। ਐਗਰੀਮੈਂਟ ਕਰਨ ਤੋਂ ਪਹਿਲਾਂ ਉਹਨੂੰ ਪੇਮੈਂਟ ਦਿੰਦਾ, ਫਿਰ ਉਹ ਤੋਂ ਮੈਂ ਐਗਰੀਮੈਂਟ ਲੈਣਾ ਸਟੈਂਪ ਦੇ ਉੱਤੇ, ਫਿਰ ਉਸ ਤੋਂ ਬਾਅਦ, ਕਿਉਂਕਿ ਮੈਨੂੰ ਪਤਾ ਲੱਗ ਗਿਆ ਕਿ ਸਾਡੇ ਲੋਕ ਜਿਹੜੇ ਆ ਦੋ ਚਿਹਰੇ ਆ, ਮਖੌਟੇ ਆ ਸਾਡੇ ਤੇ, ਟੂ ਫੇਸਿਸ ਲੋਕ ਆ ਅਸੀਂ। ਚੀਜ਼ ਲੈਣ ਤੋਂ ਪਹਿਲਾਂ ਮੁੱਖ ਹੋਰ ਹੁੰਦਾ, ਚੀਜ਼ ਦੇਣ ਤੋਂ ਬਾਅਦ ਮੁੱਖ ਹੋਰ ਹੁੰਦਾ। ਸੋ ਮੈਂ ਹਰ ਇੱਕ ਨਾਲ ਜਿਹੜਾ ਹੈਗਾ ਉਹ ਐਗਰੀਮੈਂਟ ਕਰਦਾ, ਔਰ ਜੋ ਉਹਦੀ ਕੀਮਤ ਹੁੰਦੀ ਹੈ, ਮੈਨੂੰ ਜੋ ਲੱਗਦੀ ਹੈ ਮੈਂ ਦਿੰਦਾ, ਜੇ ਕਿਸੇ ਨੂੰ ਚੰਗੀ ਲੱਗਦੀ। ਵੈਸੇ ਤਾਂ ਜ਼ਿਆਦਾਤਰ ਗੀਤਕਾਰ ਤਾਂ ਇਹ ਕਹਿੰਦੇ ਵੀ ਗਾਣਾ ਰਿਕਾਰਡ ਕਰਾ ਦਿਓ, ਕਿਉਂਕਿ ਇਹ ਵੀ ਇੱਕ ਗੱਲ ਦਿਮਾਗ 'ਚ ਰੱਖਣ ਵਾਲੀ ਹੈ। ਗੀਤਕਾਰ, ਕੋਈ ਸ਼ੱਕ ਨਹੀਂ ਕਿ ਗੀਤਕਾਰ ਇੱਕ ਧਰਤੀ ਹੁੰਦੀ ਹੈ, ਹੈ ਨਾ। ਸੋ ਧਰਤੀ ਨੂੰ ਜੇ ਨਾ ਬੀਜੀਏ ਨਾ ਦੋ ਸਾਲ, ਉਹ ਬੰਜਰ ਹੋ ਜਾਂਦੀ ਹੈ। ਉਹਦੇ ਵਿੱਚ ਦਰਖਤ ਉੱਗੇ ਆਉਂਦੇ ਆ, ਉਹਨੂੰ ਸਿੰਜਣ ਵਾਸਤੇ ਮਾਲੀ ਜਿਹੜਾ ਉਹ ਗਾਇਕ ਹੈ। ਮਾਲੀ ਗਾਇਕ ਇਸ ਵਾਸਤੇ ਹੈ, ਗਾਇਕ ਉਸ ਗੀਤ ਨੂੰ ਕੰਪੋਜ਼ ਕਰਦਾ, ਮਿਊਜ਼ਿਕ ਬਣਾਉਂਦਾ ਲੱਖਾਂ ਰੁਪਏ ਲਾ ਕੇ, ਲੱਖਾਂ ਰੁਪਏ ਲਾ ਕੇ ਵੀਡੀਓ ਬਣਾਉਂਦਾ, ਲੱਖਾਂ ਰੁਪਏ ਲਾ ਕੇ ਕੰਪਨੀ ਕੋਲੇ ਜਾਂਦਾ, ਲੱਖਾਂ ਰੁਪਏ ਲਾ ਕੇ ਰੀਲਾਂ ਬਣਾਉਂਦਾ, ਫੇਰ ਉਹ ਗਾਣਾ ਹਿੱਟ ਹੁੰਦਾ। ਕਿਤਾਬ 'ਚ ਪਿਆ ਗੀਤ ਕਿਸੇ ਦਾ ਹਿੱਟ ਨਹੀਂ ਹੁੰਦਾ।
ਨਹੀਂ, ਪਰ ਜੇ ਉਹ ਲੱਖਾਂ ਰੁਪਏ ਇੱਥੇ ਲਾ ਸਕਦਾ ਤਾਂ ਫਿਰ ਉਹ ਗੀਤਕਾਰ ਕੋਲੇ, ਵੈਸੇ ਆਪਾਂ ਗੱਲ ਕਰਦੇ ਹਾਂ, ਬਹੁਤ ਵਾਰੀ ਅਸੀਂ ਇਹ ਜਦੋਂ ਸੁਣਦੇ ਆ ਵੀ ਜਦੋਂ ਗਾਇਕ ਨੇ ਲੱਖਾਂ ਉਹਨੂੰ ਵੰਡ ਤੇ, ਤਾਂ ਫਿਰ ਉਹ ਗੀਤਕਾਰ ਵਾਲੀ ਜੇਬ ਕਿਉਂ ਘੁੱਟ ਲੈਂਦੇ ਨੇ?
ਵੀਰੇ ਕੁੱਟੀ ਨਹੀਂ ਹੈ, ਉਹ ਤੁਹਾਡੇ ਦਿਮਾਗ ਤੁਹਾਡੇ ਦਿਮਾਗ 'ਚ ਕਿਸੇ ਨੇ ਉਹ ਚੀਜ਼ ਭਰਤੀ ਹੈ ਜਿਹੜੀ ਤੁਸੀਂ ਬਾਰ-ਬਾਰ ਬੋਲਦੇ ਹੋ। ਮੈਂ ਤੁਹਾਨੂੰ ਪਹਿਲਾਂ ਕਿਹਾ, ਗੀਤ ਦੇਣ ਤੋਂ ਪਹਿਲਾਂ ਤੁਸੀਂ ਮੰਗੋ, ਗੀਤ ਰਿਕਾਰਡ ਹੋਣ ਤੋਂ ਬਾਅਦ ਨਹੀਂ ਮੰਗ ਸਕਦੇ। ਗੀਤ ਰਿਕਾਰਡ ਹੋਣ ਤੋਂ ਪਹਿਲਾਂ ਤੁਸੀਂ ਕਹੋ ਮੈਨੂੰ ਪੰਜ ਲੱਖ ਚਾਹੀਦਾ, ਜੇ ਗਾਇਕ ਨੂੰ ਲੋੜ ਆ ਤਾਂ ਦੇ ਦੂਗਾ। ਜੇ ਤੁਸੀਂ ਉਦੋਂ ਕਹਿੰਦੇ ਮੈਨੂੰ ਇੱਕ ਹਜ਼ਾਰ ਹੀ ਦੇ ਦੇ, ਬਾਅਦ ਚ ਕਹਿੰਦੇ ਦਸ ਲੱਖ ਰੁਪਈਆ ਚਾਹੀਦਾ, ਫਿਰ ਨਹੀਂ ਮਿਲਣਾ, ਔਰ ਗਲਤ ਆ ਉਹ।
ਜਾਂਦੇ ਜਾਂਦੇ ਕੋਈ ਗੀਤ ਜ਼ਰੂਰ ਮੇਰੇ ਦਿਲ ਦਾ ਖਿਡੌਣਾ ਨਾਲ ਲੈ ਜਾ, ਜਿਹੜਾ ਕਿ ਮੈਨੂੰ ਲੱਗਦੀ ਸਾਰੇ ਦਰਸ਼ਕਾਂ ਨੂੰ ਬਹੁਤ ਪਿਆਰ ਕਰਦੇ ਨੇ ਅੱਜ ਵੀ ਉਸ।
ਮੈਂ ਚਾਹੂੰਗਾ ਬੱਬੂ ਭਾਜੀ ਨਾਲ ਖੜੇ ਆ ਇਸ ਮਤਲਬ ਇੰਟਰਵਿਊ।
ਬਿਲਕੁਲ ਗੱਲਬਾਤ ਇਹਨਾਂ ਤੋਂ ਵੀ ਜ਼ਰੂਰ।
ਹਾਂ ਨਹੀਂ, ਇਹ ਇਹਦੇ ਬਾਰੇ ਇਹ ਦੱਸਣਗੇ ਅਸਲ 'ਚ, ਕਿਉਂਕਿ ਬੱਬੂ ਇੱਕ ਗੀਤਕਾਰ ਵੀ ਹੈ, ਇੱਕ ਗਾਇਕ ਵੀ ਹੈ, ਵੀਡੀਓ ਡਾਇਰੈਕਟਰ ਵੀ ਹੈ, ਇੰਡਸਟਰੀ ਬਾਰੇ ਬਹੁਤ ਜਾਣਦਾ। ਮੈਂ ਸਮਝਦਾ ਕਿ ਇਹ ਗੱਲ ਜਿਹੜੀ ਹੈ, ਇਸ ਵੀਡੀਓ ਜਿਹੜੀ ਸਾਡੀ ਚੱਲ ਰਹੀ ਹੈ ਨਾ, ਇਹਦਾ ਐਂਡ ਬੱਬੂ ਕਰੂਗਾ।
ਹਾਂਜੀ ਹਾਂਜੀ ਬਾਈ, ਕੀ ਕਹਿਣਾ ਚਾਹੋਗੇ?
ਨਿਰਮਲ ਸਿੱਧੂ ਸਾਹਿਬ ਇੰਡਸਟਰੀ ਦਾ ਉਹ ਥੰਮ ਹੈ।
ਮੇਰੇ ਵਰਗੇ ਨਾਚੀਜ਼ ਗੀਤਕਾਰ ਦੇ ਸ਼ਬਦਾਂ ਨੂੰ, ਕਮਲੇ ਰਮਲੇ ਸ਼ਬਦਾਂ ਨੂੰ ਉਹਨਾਂ ਦੀ ਆਵਾਜ਼ ਮਿਲੀ, ਮੇਰੇ ਲਈ ਇੰਨਾ ਹੀ ਕਾਫੀ ਹੈ। ਪਰ ਜਿਹੜੀ ਤੁਸੀਂ ਗੱਲ ਕਰ ਰਹੇ ਹੋ ਗੀਤਕਾਰਾਂ ਦੇ ਹੱਕ ਦੀ, ਮੇਰਾ ਤਾਂ ਕਦੇ ਨਹੀਂ ਰੱਖਿਆ। ਦੂਜੀ ਗੱਲ ਇਹ ਹੈ ਕਿ ਮੈਂ, ਤੁਸੀਂ ਕਹਿੰਦੇ ਗੀਤ ਲੈ ਕੇ ਜਾਂਦੇ, ਮੈਂ ਕਦੇ ਵੀ ਨਹੀਂ ਲੈ ਕੇ ਗਿਆ। ਸਿੱਧੂ ਸਾਹਿਬ ਮੇਰੇ ਬਹੁਤ ਸਤਿਕਾਰਯੋਗ ਨੇ ਤੇ ਇੱਕ ਲੱਖ ਰੁਪਏ ਬਾਕੀਆਂ ਤੋਂ ਲੈਣਾ ਤੇ ਇੱਕ ਲੱਖ ਹੀ ਇਹਨਾਂ ਤੋਂ ਲੈਣਾ, ਨਾ ਕਿ ਨੜਿਨਵੇਂ ਹਜ਼ਾਰ ਲੈਣਾ।
ਨਹੀਂ, ਮੈਂ ਉੱਦਾਂ ਕਿਹਾ ਵੀ ਠੀਕ ਹੈ।
ਠੀਕ ਹੈ ਜੀ। ਚਲ ਅੱਜ ਬਾਬੇ ਨੇ ਸੁਣੀ ਆ ਸਾਰਿਆਂ ਦੀ, ਹਨਾ?
ਬਿਲਕੁਲ।
ਤੇ ਮੈਂ ਕਹਿੰਦਾ ਗੀਤਕਾਰਾਂ ਦਾ ਹੱਕ ਨਹੀਂ ਰੱਖਣਾ ਚਾਹੀਦਾ। ਹਾਂ, ਲਾਡਲੇ ਘੋਲ 'ਚ ਜਦੋਂ ਪੈ ਜਾਂਦੇ ਆ, ਉਦੋਂ ਗੀਤਕਾਰ ਘਾਟਾ ਖਾਂਦੇ ਆ। ਬਾਅਦ ਦੇ ਵਿੱਚ ਰੌਲਾ ਪਾਉਣ ਦਾ ਕੋਈ ਫਾਇਦਾ ਨਹੀਂ ਸੱਜਣਾ। ਮੈਂ ਨਾ ਕਿਸੇ ਕੋਲੇ ਗੀਤ ਲੈ ਕੇ ਗਿਆ, ਪਿਛਲੇ ਦਸ ਸਾਲਾਂ ਤੋਂ ਮੈਂ ਕਿਸੇ ਕੋਲੇ ਗੀਤ ਨਹੀਂ ਲੈ ਕੇ ਗਿਆ। ਆਪ ਆਉਂਦੇ ਆ, ਜਿਹੜਾ ਲੱਖ ਰੁਪਈਆ ਗਾਣਾ ਦਾ ਮੈਨੂੰ ਦਿੰਦਾ ਤੇ ਜੀ ਗੁਰੀ ਦਾ ਚਾਰ ਲੱਖ ਦਾ ਮਿਊਜ਼ਿਕ ਲੈਂਦਾ, ਪੰਜ ਲੱਖ ਚ ਆਡੀਓ ਲੈਂਦਾ, ਉਹਦਾ ਹੀ ਕੰਮ ਕਰਦਾ, ਅਦਰਵਾਈਜ਼ ਮੈਂ ਨਹੀਂ ਕਰਦਾ।
ਨਹੀਂ, ਚਲੋ ਵਧੀਆ ਗੱਲ ਆ ਬਾਈ, ਅਸੀਂ ਚਾਹੁੰਦੇ ਹਾਂ ਵੀ ਤੁਸੀਂ ਇਸੇ ਤਰ੍ਹਾਂ ਲੱਖਾਂ ਰੁਪਈਆਂ ਵਾਲੇ, ਕਿਉਂਕਿ ਪਹਿਲਾਂ ਵਾਲੇ ਗੀਤਕਾਰ ਉਹ ਵਿਚਾਰੇ ਸੌਆਂ ਨੂੰ ਤਰਸਦੇ ਸੀ। ਤੇ ਪਰ ਤੁਸੀਂ ਜਿਹੜਾ ਬਾਈ ਜੀ ਨੇ ਇੱਕ ਤੁਹਾਡਾ ਗੀਤ ਵੀ ਗਾਇਆ ਸੀ, ਉਹ ਊੜਾ ਆੜਾ ਸ਼ਾਇਦ।
ਦੇਖੋ, ਊੜਾ ਆੜਾ ਜਿਹੜਾ ਗੀਤ ਸੀ, ਉਹਦਾ ਮੈਂ ਗੀਤਕਾਰ ਨਹੀਂ ਸੀਗਾ, ਉਹਦਾ ਗੀਤਕਾਰ ਸੀ ਲੱਖੀ ਭਵਾਨੀਗੜ੍ਹ, ਉਹਦਾ ਵੀਡੀਓ ਡਾਇਰੈਕਟਰ ਸੀ ਮੈਂ, ਸਾਡੀ ਟੀਮ ਨੇ ਕੰਮ ਕੀਤਾ।
ਉਹਦੇ ਵੀਡੀਓ ਡਾਇਰੈਕਟਰ
ਸਿੱਧੂ ਸਾਹਿਬ ਨੇ ਬਹੁਤ ਸਾਰੇ ਗਾਣੇ ਗਾਏ ਆ ਮੇਰੇ, ਇੱਕ ਸ਼ਰੀਕ ਗਾਇਆ ਸੀਗਾ, ਉਹ
ਠੀਕ ਹੈ,
ਉੱਡਦੇ ਸੜਕਾਂ ਦੇ ਫਿਰਨ ਡਰਾਈਵਰ ਬੱਲੀਏ, ਹੁਣ ਚਾਰ ਗਾਣੇ ਰਿਕਾਰਡ ਕੀਤੇ ਆ।
ਉਹਦੇ ਫਿਰ ਫਿਰ ਡਰਾਈਵਰ ਬੱਲੀਏ, ਇੱਕ ਰੱਬ ਇੱਕ ਰੱਬ ਵਰਗੇ ਮਾਪੇ,
ਹਾਂ,
ਠੀਕ ਹੈ,
ਹਨਾ, ਉਹ ਗਾਣਾ ਫਿਲਮ 'ਚ ਆਇਆ ਸੀ ਰੱਬ ਵਰਗੇ ਮਾਪੇ, ਉਸ ਉਸ ਨੂੰ ਬੜਾ ਪਿਆਰ ਮਿਲਿਆ। ਪਰ ਮੈਂ ਸਾਰੇ ਪੈਸੇ ਸਿੱਧੂ ਸਾਹਿਬ ਤੋਂ ਲੈ ਲੈਣਾ, ਆਪੇ ਕੰਪਨੀ ਤੋਂ ਲੈਣ ਨਾ ਲੈਣਾ।
ਕੀ ਬਾਤ ਹੈ। ਚਲੋ ਇਹ ਤਾਂ ਮੌਕੇ ਤੇ ਇਹਨਾਂ ਨੇ ਆਪਣੀ ਗਵਾਹੀ ਭਰਤੀ। ਜਾਂਦੇ ਜਾਂਦੇ ਗੀਤ ਤੁਸੀਂ ਜ਼ਰੂਰ ਸਾਂਝਾ ਕਰਿਓ, ਮੇਰੇ ਦਿਲ ਦਾ ਖਿਡੌਣਾ ਨਾਲ ਲੈ ਜਾ।
ਬਿਲਕੁਲ ਜੀ। ਹੂੰ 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 ਨੀ ਮੇਰੇ ਦਿਲ ਦਾ ਖਿਡੌਣਾ ਨਾਲ ਲੈ ਜਾ, ਨੀ ਕਦੇ ਕਦੇ ਖੇਡ ਲਿਆ ਕਰੀਂ। ਹੀਰੇ ਹੱਸ ਕੇ ਸੈਦੇ ਦੀ ਡੋਲੀ ਬਹਿ ਜਾ, ਨੀ ਕਦੇ ਕਦੇ ਖੇਡ ਲਿਆ ਕਰੀਂ। ਹਸ਼ਰ ਤਾਈਂ ਹੀਰੇ ਨੀ ਮੈਂ ਬੇਲੇ ਮੱਝਾਂ ਚਾਰਦਾ, ਹੋ ਪਿਆਰ ਵਾਲੀ ਬਾਜ਼ੀ ਜੇ ਮੈਂ ਜਿੱਤ ਕੇ ਨਾ ਹਾਰਦਾ। ਆਪੇ ਚਰਿਆਉਣ ਮੱਝਾਂ ਮੈਂ ਨੀ ਰਹਿਣਾ ਇੱਥੇ, ਨੀ ਆਪੇ ਚਰਿਆਉਣ ਮੱਝੀਆਂ ਨੂੰ ਕਹਿ ਜਾ, ਨੀ ਕਦੇ ਕਦੇ ਖੇਡ ਲਿਆ ਕਰੀਂ। ਮੇਰੇ ਦਿਲ ਦਾ ਖਿਡੌਣਾ ਨਾਲ ਲੈ ਜਾ, ਕਦੇ ਕਦੇ ਖੇਡ ਲਿਆ ਕਰੀਂ।
ਕੀ ਬਾਤ ਹੈ ਬਾਈ, ਰੰਗ ਲਾਤੇ ਪੂਰੇ ਮਾਹੌਲ ਬਣਾ। ਧੰਨਵਾਦ ਬਾਈ, ਧੰਨਵਾਦ।
Thank you, thank you.